ਦੇਖੋ, ਸਾਰਾ ਦਿਨ ਖੇਡਦੇ ਨਿੱਕੇ ਨਿੱਕੇ ਬੱਚੇ। ਮੈਕੂ, ਮੈਕੂ ਦੁੱਧੂ ਪੀਂਦੇ ਆ। ਮੈਕੂ, ਦੇਖੋ, ਦੁੱਧੂ ਪੀਂਦੇ ਆ। ਉਹ ਚਿੱਟਾ ਨਾ, ਆਹ ਬਾਹਲਾ ਸ਼ਰਾਰਤੀ ਹੈਗਾ, ਬਹੁਤ ਸ਼ਰਾਰਤੀ ਹੈ ਇਹ। ਦੁੱਧੂ ਪੀਂਦੇ ਆ। ਮੈਕੀ ਇੱਕ ਮਿੰਟ ਨਹੀਂ ਪਾਸੇ ਹੋਣ ਦਿੰਦੀ ਗੀ, ਇੱਕ ਮਿੰਟ ਵੀ, ਜੇ ਚੱਕ ਕੇ ਲੈ ਜਾਂਦੇ ਆ ਨਾ। ਤੇ ਦੇਖੋ ਕਿੰਨਾ ਮਾਂ ਮਾਂ ਹੁੰਦੀ ਹੈ, ਵੇਖੋ ਕਿੰਨਾ ਪਿਆਰ ਕਰਦੀ ਹੈ ਆਪਦੇ ਬੱਚਿਆਂ ਨੂੰ ਮਾਂ। ਇਸੇ ਦਾ ਹੀ ਜ਼ਿਆਦਾ ਕਰਦੀ ਹੈ, ਇਕੱਲੇ ਦਾ। ਉਹ ਜਿਹੜਾ ਚਿੱਟਾ ਜਿਹਾ, ਉਹ ਸ਼ਰਾਰਤੀ ਹੈ, ਉਹਨੂੰ ਕੁੱਟਦੀ ਆ। ਮੈਕੂ, ਮੈਕੂ, ਹੁਣ ਛੱਡ ਆਉਣੇ ਆ ਅਸੀਂ ਬੱਚੇ। ਸ਼ਰਾਰਤਾਂ ਬਹੁਤ ਕਰਨ ਲੱਗ ਗਏ ਸਾਰੇ, ਭੱਜਣ ਲੱਗ ਗਏ, ਪੈਰਾਂ ਥੱਲੇ ਆ ਜਾਂਦੇ ਆ। ਸ਼ਰਾਰਤਾਂ ਜ਼ਿਆਦਾ ਕਰਨ ਲੱਗ ਗਏ। ਨਿੱਕੇ ਨਿੱਕੇ ਆ, ਪਤਾ ਹੀ ਨਹੀਂ ਲੱਗਦਾ, ਪੈਰਾਂ ਥੱਲੇ ਆ ਜਾਂਦੇ ਹੈਗੇ। ਤੇ ਮੌਸਮ ਹੋ ਰਿਹਾ ਸੀਗਾ ਖਰਾਬ। ਠੰਡਾ ਠੰਡਾ ਹੋ ਗਿਆ ਮੌਸਮ ਨਾ, ਕਿਤੇ ਮੀਂਹ ਪਿਆ ਲੱਗਦਾ। ਅੱਜ ਆਪਣੇ ਤਾਂ ਨਹੀਂ ਆਉਂਦਾ, ਕੱਲ੍ਹ ਬਹੁਤ ਪਿਆ ਮੀਂਹ ਸਾਡੇ, ਕੱਲ੍ਹ ਬਹੁਤ ਮੀਂਹ ਪਿਆ। ਤੇ ਹੁਣ ਹਨੇਰੀ ਆ ਗਈ ਤੇ ਮੌਸਮ ਹੈ ਠੰਡਾ। ਗੁਰਦੁਆਰੇ ਜਾ ਕੇ ਆਈ ਮੰਮੀ? ਅੱਛਾ। ਇੱਧਰ ਆਪਾਂ ਕੰਮ ਧੰਦਾ ਕਰ ਲਿਆ ਸੀ, ਆਟਾ ਵੀ ਗੁੰਨ ਲਿਆ ਸੀ, ਰੋਟੀ ਹਜੇ ਬਣਾਉਣੀ ਹੈ, ਰੁਕ ਕੇ ਬਣਾਵਾਂਗੇ ਰੋਟੀ। ਬੱਦਲ ਬਹੁਤ ਜ਼ੋਰ ਦੀ ਆ। ਪੇੜ ਪੌਦੇ ਆਪਣੇ ਹੋ ਗਏ ਹਰੇ ਭਰੇ ਮੀਂਹ ਨਾਲ, ਹੁਣ ਤਾਂ ਮੀਂਹ ਨਾਲ ਬਹੁਤ ਵਧੀਆ ਸਾਰੇ। ਇਹਨਾਂ ਨੂੰ ਤਾਂ ਹਜੇ ਕੁਛ ਨਹੀਂ ਲੱਗਿਆ ਗਾ, ਤੋਰੀਆਂ ਲੱਗਣੀਆਂ ਸ਼ੁਰੂ ਨਹੀਂ ਹੋਈਆਂ। ਪੁਦੀਨਾ ਬਹੁਤ ਸੋਹਣਾ ਗਾ, ਪੁਦੀਨੇ ਦੀ ਅਸੀਂ ਬਹੁਤ ਵਾਰ ਚਟਨੀ ਬਣਾਈ ਹੈਗੀ। ਹਨੇਰੀ ਜ਼ਿਆਦਾ ਆ ਗਈ, ਹਨੇਰੀ ਜ਼ਿਆਦਾ ਕਾਰਨ ਨਾ ਸੂੰ ਸੂੰ ਜੇ ਹੋਣੀ। ਹੁਣ ਮੈਂ ਆ ਗਈ ਸੀਗੀ ਉੱਪਰ ਤੇ ਮੈਂ ਕਿਹਾ ਨਾ ਉੱਪਰ ਜਾ ਕੇ ਵੀਡੀਓ ਬਣਾਉਣੇ ਹੈਗੇ। ਉੱਪਰ ਮੈਨੂੰ ਡਰ ਵੀ ਬਹੁਤ ਲੱਗਿਆ, ਗੱਜੀ ਲਸ਼ਕੀ ਬਹੁਤ ਜਾਂਦਾ ਸੀ, ਬਿਜਲੀ ਲਸ਼ਕੀ ਜਾਂਦੀ ਸੀਗੀ ਤੇ ਐਂ ਧੁੰਦਲਾ ਧੁੰਦਲਾ ਜਿਹਾ ਦਿਨ ਹੋ ਗਿਆ ਸੀ। ਪਰੇ ਮੀਂਹ ਪੈ ਰਿਹਾ ਸੀਗਾ ਤੇ ਇੱਧਰ ਸਾਡੇ ਇੰਨੇ ਮੀਂਹ ਨਹੀਂ ਸੀਗਾ। ਤੇ ਸਾਉਣ ਭਾਦੋਂ ਦਾ ਮੀਂਹ ਤਾਂ ਕਹਿੰਦੇ ਹੁੰਦੇ ਨਾ ਜਿਵੇਂ ਵੱਟ ਨਾਲ ਵੱਟ ਛੱਡ ਜਾਂਦਾ, ਪਰ ਸਾਉਣ ਤਾਂ ਹਜੇ ਆਇਆ ਵੀ ਨਹੀਂ ਤੇ ਪਹਿਲਾਂ ਹੀ ਇਵੇਂ ਹੋਣ ਲੱਗ ਜਾਂਦਾ ਹੈਗਾ। ਥੋੜ੍ਹੀ ਨੇੜੇ, ਥੋੜ੍ਹੀ ਦੂਰ ਮੀਂਹ ਪਈ ਜਾਂਦਾ ਗਾ ਤੇ ਇੱਧਰ ਮੀਂਹ ਹੈ ਨਹੀਂ ਸੀ ਤੇ ਇੱਧਰ ਠੀਕ ਜਿਹਾ ਹੀ ਸੀਗਾ। ਸਾਡੇ ਵੱਲ ਬੱਦਲ ਸਾਫ਼ ਜਿਹਾ ਸੀ ਮੌਸਮ ਤੇ ਪਰੇ ਥੋੜ੍ਹਾ ਜਿਹਾ ਪਹਿਲਾਂ ਤੁਹਾਨੂੰ ਦਿਖਾਇਆ ਜਿਹੜਾ ਸੀਨ ਤੇ ਉੱਧਰ ਬਹੁਤ ਜ਼ਿਆਦਾ ਮੌਸਮ ਖਰਾਬ ਸੀਗਾ ਉਧਰ ਖੇਤਾਂ ਬੰਨੀ, ਤੇ ਲਸ਼ਕੀ ਬੜਾ ਜਾਂਦਾ ਸੀਗਾ ਤੇ ਗੱਜੀ ਜਾਂਦਾ ਸੀ ਤੇ ਹਵਾ ਚੱਲ ਰਹੀ ਸੀ ਪੂਰੀ ਜ਼ੋਰ ਦੀ, ਹਨੇਰੀ ਵੀ ਤੇ ਠੰਡੀ ਠੰਡੀ ਸੀਗੀ, ਕਿਉਂ ਮੀਂਹ ਪਈ ਜਾਂਦਾ ਸੀਗਾ ਤਾਂ ਕਰਕੇ ਠੰਡੀ ਠੰਡੀ ਹਨੇਰੀ ਜਿਹੀ ਸੀਗੀ। ਉਹ ਉਧਰ ਦੇਖੋ, ਉਧਰ ਮੀਂਹ ਪਈ ਜਾਂਦਾ ਸਾਹਮਣੇ, ਇੰਨਾ ਮੀਂਹ। ਇੱਧਰ ਵੀ ਹੈਗੀਆਂ ਕਣੀਆਂ ਵਿਰਲੀਆਂ ਵਿਰਲੀਆਂ।
ਟੈਂਟ ਲਾਇਆ।
ਖੇੜਿਆ ਆ?
ਟੈਂਟ ਲਾਇਆ। ਹਾਂ।
ਦੁਕਾਨ ਤੇ ਜਾਂਦੇ ਆ। ਹੋਏ ਬਾਹਰ ਉਹ ਉਧਰ ਸਾਹਮਣੇ ਕਿੰਨਾ ਮੌਸਮ ਖਰਾਬ ਹੈ, ਤੁਹਾਨੂੰ ਵੀ ਦਿਖਾਉਣੇ ਆ। ਉਹ ਤੇ ਦੇਖੋ, ਉਧਰ ਮੀਂਹ ਪਈ ਜਾਂਦਾ ਹੈਗਾ। ਬਾਹਰ ਤਾਂ ਮੌਸਮ ਹੋ ਗਿਆ ਬਹੁਤ ਜ਼ਿਆਦਾ ਖਰਾਬ, ਹਨੇਰੀ ਬਹੁਤ ਹੈਗੀ, ਠੰਡੀ ਠੰਡੀ ਹਵਾ ਹੈ, ਵਿੱਚ ਵਿੱਚ ਰੇਤਾ ਵੀ ਆ ਤੇ ਪਰੇ ਸਾਹਮਣੇ ਮੀਂਹ ਪਈ ਜਾਂਦਾ ਬਹੁਤ ਜ਼ਿਆਦਾ ਤੇ ਹਨੇਰੀ ਵੀ ਆ। ਤੇ ਆਪਾਂ ਹੁਣ ਰੋਟੀ ਬਣਾਉਣ ਲੱਗਦੇ ਹੈਗੇ। ਰੋਟੀ ਹਜੇ ਬਣਾਈ ਨਹੀਂ, 8 ਵੱਜ ਗਏ ਹੈਗੇ ਤੇ ਰੋਟੀ ਬਣਾਈ ਨਹੀਂ। ਹੁਣ ਰੋਟੀ ਬਣਾਵਾਂਗੇ। ਸਬਜ਼ੀ ਬਣਾ ਲਈ, ਆਟਾ ਵੀ ਗੁੰਨ ਲਿਆ ਤੇ ਰੋਟੀ ਹਜੇ ਬਣਾਉਣੀ ਹੈ। ਕੋਈ ਖਾਂਦਾ ਤਾਂ ਹੈ ਨਹੀਂ, ਫਿਰ ਤਾਂ ਕਰਕੇ ਲੇਟ ਹੀ ਬਣਾਉਣੇ ਹੈਗੇ। ਤੇ ਤੜਕੇ ਸੁਬਾਹ ਇੰਨੀ ਜ਼ਿਆਦਾ ਗਰਮੀ ਸੀ, ਬਹੁਤ ਗਰਮੀ ਸੀ, ਤੇ ਹੁਣ ਮੌਸਮ ਹੋ ਗਿਆ ਠੰਡਾ। ਬੱਦਲਵਾਈ ਤਾਂ ਸੀਗੀ ਪਰ ਧੁੱਪ ਨਿਕਲ ਆਉਂਦੀ ਸੀ ਕਦੇ ਕਦੇ, ਤੇ ਪਰ ਹੁਣ ਮੌਸਮ ਹੈ ਜਿਹੜਾ ਉਹ ਬਹੁਤ ਵਧੀਆ ਬਣ ਗਿਆ। ਲੱਗਦਾ ਤਾਂ ਹੈਗਾ ਮੀਂਹ ਆਊਗਾ, ਟਾਵੀਂ ਬਿਰਲੀ ਜਿਹੀ ਕਣੀ ਤਾਂ ਡਿੱਗਦੀ ਹੈ, ਪਰ ਜ਼ਿਆਦਾ ਤਾਂ ਹੈ ਨਹੀਂ। ਉੱਧਰ ਸਾਹਮਣੇ ਮੀਂਹ ਵਧੀਆ ਪਈ ਜਾਂਦਾ ਹੈਗਾ ਤੇ ਇੱਥੇ ਹੈ ਨਹੀਂ। ਮੀਂਹ ਤਾਂ ਵੈਸੇ ਥੋੜ੍ਹਾ ਬਹੁਤਾ ਰੋਜ਼ ਹੀ ਪੈ ਜਾਂਦਾ ਹੈਗਾ। ਤੇ ਹਵਾ ਬਹੁਤ ਚੱਲ ਗਈ। ਤੇ ਹੁਣ ਆਪਾਂ ਬਣਾਉਣ ਲੱਗੇ ਹਾਂ ਰੋਟੀ।